ਅੱਜ ਦੀ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਬਹੁਤ ਅਨੋਖੀ ਕਹਾਣੀ ਹੈ। ਇਹ ਜਿਹੜੇ ਸਾਡੇ ਨਾਲ ਜੋੜਾ ਬੈਠਾ, ਜਿਨ੍ਹਾਂ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਭੈਣ ਦਾ ਨਾਂ ਹੈ ਕੋਮਲ ਤੇ ਬਾਈ ਦਾ ਨਾਂ ਹੈ ਬਲਕਰਨ। ਇਹਨਾਂ ਦੋਹਾਂ ਦਾ ਵਿਆਹ ਹੋਇਆ ਤੇ ਵਿਆਹ ਐਸਾ ਹੋਇਆ ਕਿ ਬਾਈ ਹੋਰੀ ਜਦੋਂ ਵਿਆਹ ਦੀਆਂ ਰੀਲਾਂ ਅਪਲੋਡ ਕਰ ਰਹੇ ਸਨ ਤਾਂ ਇਹਨਾਂ ਨੂੰ ਪਤਾ ਨਹੀਂ ਸੀ ਕਿ ਕੌਣ ਅਪਲੋਡ ਕਰ ਰਿਹਾ। ਰੀਲਾਂ ਅਪਲੋਡ ਕੀਤੀਆਂ ਤਾਂ ਇਹ ਇੱਕਦਮ ਵਾਇਰਲ ਹੋ ਗਏ। ਤੁਸੀਂ ਵੀ ਇਹਨਾਂ ਦੀਆਂ ਰੀਲਾਂ ਦੇਖੀਆਂ ਹੋਣੀਆਂ ਕਿ ਕਿਵੇਂ ਇਹ ਬਾਈ ਆਪਣੀ ਘਰਵਾਲੀ ਨੂੰ ਕਿਸੇ ਹੋਰ ਨੂੰ ਹੱਥ ਵੀ ਨਹੀਂ ਲਾਉਣ ਦਿੰਦਾ। ਇਹਨਾਂ ਦੀ ਪਿਆਰ ਕਹਾਣੀ ਅੱਜ ਤੁਹਾਨੂੰ ਦੱਸਦੇ ਹਾਂ ਵੀ ਭੈਣ ਬਹੁਤ ਜ਼ਿਆਦਾ ਭੋਲੀ ਹੈ ਤੇ ਹਰ ਇੱਕ ਗੱਲ ਤੇ ਜਦੋਂ ਇਹ ਜਵਾਬ ਦਿੰਦੀ ਹੈ ਤਾਂ ਤੁਸੀਂ ਵੀ ਬਹੁਤ ਖੁਸ਼ ਹੋਵੋਗੇ ਕਿ ਕਿਹੋ ਜਿਹੇ ਜਵਾਬ ਦਿੰਦੀ ਹੈ ਤੇ ਕਿੰਨੇ ਭੋਲੇ ਤਰੀਕੇ ਦੇ ਨਾਲ ਜਵਾਬ ਦਿੰਦੀ ਹੈ। ਬਾਈ ਬਲਕਰਨ ਵੀ ਬਹੁਤ ਕੋਈ ਤੇਜ਼ ਬੰਦਾ ਨਹੀਂ, ਇਹ ਵੀ ਇੱਕ ਭੋਲਾ ਬੰਦਾ ਹੈ। ਦੋਹੇ ਜਿਹੜੇ ਇਹ ਜੀ ਹੈ, ਇਹ ਦੋਵੇਂ ਭੈਣ ਆਪਣੇ ਮਾਪਿਆਂ ਵੱਲੋਂ ਬਹੁਤ ਗਰੀਬੀ ਨਾਲ ਘੁਲਦੀ ਆਈ ਹੈ, ਕਿਉਂਕਿ ਬਚਪਨ ਦੇ ਵਿੱਚ ਹੀ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਹੋ ਜਾਂਦੀ ਹੈ। ਬਾਈ ਦੱਸਦਾ ਕਿ ਆਪਦੇ ਭਰਾ ਦੇ ਬਹੁਤ ਧੀਆਂ ਹੋਣ ਕਰਕੇ ਇਸ ਨੂੰ ਉਹ ਥਾਂ, ਜਿਹੜੀ ਜ਼ਮੀਨ ਇਹਨੇ ਛੱਡ ਦਿੱਤੀ, ਕਿਉਂਕਿ ਇਹ ਚਾਹੁੰਦਾ ਸੀਗਾ ਕਿ ਮੇਰੇ ਭਰਾ ਦੀਆਂ ਜਿਹੜੀਆਂ ਧੀਆਂ ਉਹ ਰੁਲਣ ਨਾ, ਇਸ ਲਈ ਇਹਨੇ ਆਪਣਾ ਸਾਰਾ ਕੁਝ ਛੱਡ ਕੇ ਆਪ ਕਿਰਾਇਆਂ ਤੇ ਰੁਲਦਾ ਫਿਰਦਾ। ਦੋਹਾਂ ਦੀ ਐਸੀ ਕਹਾਣੀ ਤੁਸੀਂ ਸੁਣੋਗੇ ਤੇ ਦੋਹਾਂ ਦੀਆਂ ਗੱਲਾਂ ਜਦੋਂ ਭੋਲੇਪਣ 'ਚ ਵੀ ਸੁਣੋਗੇ ਤਾਂ ਤੁਸੀਂ ਬਹੁਤ ਹੈਰਾਨ ਹੋਵੋਗੇ ਤੇ ਖੁਸ਼ ਹੋਵੋਗੇ ਕਿ ਅੱਜ ਦੀ ਦੁਨੀਆ ਦੇ ਵਿੱਚ ਵੀ ਐਸੇ ਭੋਲੇ ਤੇ ਐਸੇ ਚੰਗੇ ਲੋਕ ਰਹਿੰਦੇ ਆ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਜੀ? ਠੀਕ ਹੋ ਜੀ?
ਠੀਕ ਹੈ ਜੀ।
ਬਾਈ ਕੀ ਹਾਲ ਹੈ?
ਵਧੀਆ ਜੀ, ਠੀਕ ਠਾਕ।
ਬਾਈ, ਵਿਆਹ ਤੋਂ ਪਹਿਲਾਂ ਦੀ ਆਪਾਂ ਪਹਿਲਾਂ ਥੋੜ੍ਹੀ ਬਹੁਤ ਗੱਲਬਾਤ ਕਰਾਂਗੇ। ਤੁਹਾਡਾ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕੀ ਤੁਹਾਡਾ ਪਿੰਡ ਹੈ ਤੇ ਕੀ ਤੁਹਾਡੀ ਬਚਪਨ ਕਿਵੇਂ ਗੁਜ਼ਰਿਆ ਬਾਈ?
ਸਾਡਾ ਬਚਪਨ ਜੀ ਬਹੁਤ ਗਰੀਬੀ 'ਚ ਹੈ ਜੀ।
ਹੂੰ।
ਗਰੀਬ ਘਰ ਹੈਗਾ ਜੀ, ਪਿੰਡ ਆਵਾ ਸਾਡਾ ਜੀ ਫਾਜ਼ਿਲਕਾ ਦੇ ਕੋਲੇ।
ਹੂੰ।
ਬਸ ਧੱਕੇ ਖਾ ਖਾ ਕੇ, ਖਾ ਖਾ ਕੇ ਕਿਤੇ ਕਦੇ ਕਿਤੇ ਰਹਿ ਪਏ ਜੀ, ਕਦੇ ਕਿਤੇ ਰਹਿ ਪਏ।
ਹੂੰ।
ਆਹ ਘਰ ਕਿਤੇ ਕਿਸੇ ਨੇ ਵਿਚਾਰੇ ਨੇ ਦਿੱਤਾ ਹੈ, ਕਹਿੰਦਾ ਵੀ ਜਿੰਨਾ ਚਿਰ ਤੁਸੀਂ ਰਹੀ ਜਾਂਦੇ ਰਹੀ ਚੱਲੋ।
ਹੂੰ।
ਜੇ ਕੋਈ ਮਹਾਰਾਜ ਨੇ ਬਣਾ ਤਾ ਤੇ ਬਣਾ ਲਵਾਂਗੇ।
ਹੂੰ। ਨਹੀਂ, ਬਚਪਨ ਫਿਰ ਛੋਟੇ ਹੁੰਦੇ ਤੇ ਕਿਵੇਂ ਗੁਜ਼ਰਿਆ?
ਬਸ ਗਰੀਬੀ ਦਾ ਵਿੱਚ ਹੀ ਹੈ ਜੀ।
ਪੜ੍ਹਾਈ ਪੜੂਈ ਕੀਤੀ?
ਕੁਛ ਵੀ ਨਹੀਂ ਜੀ।
ਅੱਛਾ, ਕੋਈ ਪੜ੍ਹਾਈ ਨਹੀਂ ਕੀਤੀ।
ਨਾ ਜੀ।
ਹੂੰ। ਤੇ ਕੋਮਲ ਜੀ, ਤੁਹਾਡਾ ਕਿਵੇਂ ਦਾ ਬਚਪਨ ਸੀ?
ਸਾਡਾ ਪਹਿਲਾਂ ਦੇ ਬਚਪਨ ਐਵੇਂ ਦਾ ਸੀ।
ਹੂੰ।
ਮੇਰੇ ਮਾਂ ਪਿਓ ਪਹਿਲਾਂ ਹੀ ਗੁਜ਼ਰ ਗਏ ਸੀ।
ਅੱਛਾ।
ਮੇਰੇ ਨਿੱਕੇ ਹੁੰਦੇ ਪਹਿਲਾਂ ਹੀ ਗੁਜ਼ਰ ਗਏ।
ਅੱਛਾ।
ਤੇ ਮੇਰਾ ਭਰਾ ਹੈਗੇ ਸੀ ਦੋ।
ਹੂੰ।
ਇੱਕ ਵਿਆਹਿਆ ਉੱਥੇ ਲੁਧਿਆਣੇ ਰਹਿੰਦਾ ਜੀ।
ਹੂੰ।
ਤੇ ਜਿਹੜਾ ਵੱਡਾ ਹੈ ਉਹ ਉੱਥੇ ਰਹਿੰਦਾ ਅੱਜ ਆਉਣਾ ਸੀ ਉਹਨੇ।
ਹੂੰ। ਅੱਛਾ।
ਹਾਂਜੀ।
ਤੁਸੀਂ ਫਿਰ ਇਕੱਲੇ ਹੀ ਰਹਿੰਦੇ ਰਹੇ ਹੋ?
ਹਾਂ, ਅਸੀਂ ਇਕੱਲੇ ਰਹਿੰਦੇ ਰਹੇ।
ਤੇ ਕਿਵੇਂ ਫਿਰ ਬਚਪਨ ਗੁਜ਼ਰਿਆ ਫਿਰ, ਕੰਮ ਕਾਰ ਕਰ ਕਰਕੇ ਹੀ?
ਸਾਡਾ ਪਰਿਵਾਰ, ਮੇਰੇ ਚਾਚੀ ਚਾਚਾ ਉੱਥੇ ਸੀਗੇ ਜੀ।
ਅੱਛਾ, ਚਾਚੀ ਚਾਚੇ ਨੇ ਪਾਲਿਆ।
ਹਾਂ, ਮੇਰੇ ਚਾਚੀ ਚਾਚੇ ਨੇ ਵਿਆਹਿਆ, ਮੇਰੇ ਮਾਂ ਪਿਓ ਕਰਕੇ ਸਮਝ ਕੇ ਵਿਆਹਿਆ ਮੈਨੂੰ।
ਹੂੰ।
ਉਹਨਾਂ ਨੇ ਸਾਰੀ ਜ਼ਿੰਮੇਵਾਰੀ ਮੇਰੇ ਉੱਤੇ ਚੱਕੀ ਸੀ।
ਹੂੰ।
ਹਾਂਜੀ।
ਉਹਨਾਂ ਨੇ ਪਾਲਿਆ ਹੈ?
ਹਾਂਜੀ।
ਹੂੰ।
ਯਾਦ ਆਉਂਦੀ ਸੀ ਮਾਂ ਪਿਓ ਦੀ ਵੀ? ਬਹੁਤ ਯਾਦ ਆਉਂਦੀ ਹੋਣੀ ਹੈ।
ਆਉਂਦੀ ਸੀ, ਵਾਧੂ ਆਉਂਦੀ ਸੀ।
ਹੂੰ।
ਮੇਰੇ ਚਾਚੇ ਚਾਚਾ ਕਹਿੰਦੇ ਤੂੰ ਯਾਦ ਨਾ ਕਰਿਆ ਕਰ, ਕਹਿੰਦੀ ਮਾਂ ਪਿਓ ਤੁਹਾਡੇ ਮਰੇ ਪਏ, ਕਹਿੰਦੇ ਅਸੀਂ ਹੈਗੇ ਤੁਹਾਡੇ।
ਹੂੰ। ਅੱਜ ਕੱਲ੍ਹ ਤਾਂ ਬਹੁਤ ਘੱਟ ਇਹੋ ਜਿਹੇ ਲੋਕ ਮਿਲਦੇ ਆ ਜਿਹੜੇ ਚਾਚਾ ਚਾਚੀ ਵੀ ਆਪਣੇ ਮਾਂ ਪਿਓ ਵਰਗਾ ਪਿਆਰ ਦੇਣ, ਹਨਾ?
ਹਾਂਜੀ।
ਹਾਂਜੀ ਹਾਂਜੀ।
ਬਹੁਤ ਘੱਟ। ਫੇਰ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਵੀ ਬੱਚਿਆਂ ਨੂੰ
ਹਾਂ।
ਹਾਂਜੀ, ਰੱਖਿਆ ਜੀ।
ਸੀਨੇ ਨਾਲ ਲਾ ਕੇ ਰੱਖਿਆ। ਹੂੰ। ਤੇ ਬਈ ਭੈਣੇ, ਫਿਰ ਜਦੋਂ ਵੱਡੇ ਹੋਈ ਗਏ, ਫਿਰ ਕਿਵੇਂ ਦਾ ਘਰੇ ਕਿਵੇਂ ਰਹਿੰਦੇ ਸੀ?
ਅਸੀਂ ਘਰੇ ਰਹਿੰਦੇ ਤਾਂ ਥੋੜ੍ਹੇ ਘੱਟ ਹੀ ਰਹਿੰਦੇ ਸੀਗੇ ਜੀ।
ਹੂੰ।
ਕਿਸੇ ਘਰੇ ਮਾੜਾ ਮੋਟਾ ਕੰਮ ਕਰਨ ਚੱਲ ਜਾਈਏ, ਮਾੜਾ ਮੋਟਾ ਦੇ ਹੀ ਦਿੰਦੇ ਹੁੰਦੇ ਸੀ।
ਹੂੰ। ਹੂੰ।
ਅਸੀਂ ਉਵੇਂ ਗੁਜ਼ਾਰਾ ਕਰ ਲੈਂਦੇ ਹੁੰਦੇ ਸੀ ਆਪਦਾ।
ਅੱਛਾ।
ਹਾਂਜੀ।
ਹੂੰ। ਤੇ ਤੁਸੀਂ ਵੀ ਬਈ ਫਿਰ ਐਂ ਬਚਪਨ ਹੀ ਕੰਮ ਕਾਰ ਕਰਕੇ ਗੁਜ਼ਾਰਾ?
ਐਂ ਹੀ ਹੋਇਆ ਜੀ, ਬਚਪਨ 'ਚ ਪਾਪਾ ਮਿਹਨਤ ਬਹੁਤ ਕੀਤੀ ਹੈ ਜੀ। ਡੈਡੀ ਹਰੀ ਸੀਗੇ, ਚਲੋ ਵੀ ਮਾਂ ਪਿਓ ਹੈਗਾ ਹੀ ਹੈ, ਪਰ ਥਾਂ ਦਾ ਉਲਟ ਪੁਲਟ ਬਹੁਤ ਔਖਾ ਹੋ ਗਿਆ ਸੀ।
ਹੂੰ। ਹੂੰ।
ਭਰਾ ਸੀ ਮੇਰਾ ਵੱਡਾ ਜੀ, ਹੁਣ ਛੋਟੇ ਨੂੰ ਵੱਡੇ ਨੂੰ ਦੇਤੀ ਜੀ, ਕੁੜੀਆਂ ਸੀ ਬਰਾਬਰ ਦੀਆਂ, ਇਸ ਕਰਕੇ ਜੀ।
ਹੂੰ। ਅੱਛਾ। ਅੱਛਾ, ਜੇ ਮਤਲਬ ਜਿੰਨੀ ਤੁਹਾਡੀ ਥਾਂ ਸੀਗੀ ਸਾਰੀ ਆਪਦੇ ਵੱਡੇ ਭਾਈ ਨੂੰ ਦੇ ਦਿੱਤੀ।
ਹਾਂਜੀ ਹਾਂਜੀ ਹਾਂਜੀ, ਇਸ ਕਰਕੇ ਜੀ।
ਹੂੰ। ਤੇ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਲੜਾਈਆਂ ਹੁੰਦੀਆਂ ਭਰਾ ਭਰਾ 'ਚ ਵੀ, ਥਾਂ ਨਹੀਂ ਦੇਣੀ, ਮੈਂ ਉਹਨੂੰ ਨਹੀਂ ਦੇਣੀ।
ਹਾਂਜੀ ਹਾਂਜੀ।
ਐਡਾ ਫਿਰ ਜੇਰਾ ਕਿਵੇਂ ਕੀਤਾ ਬਈ?
ਬਈ ਧੀਆਂ ਨੂੰ ਵੇਖ ਕੇ ਜੀ ਕਰਨਾ ਪੈਂਦਾ ਜੀ, ਉਹ ਕਿੱਧਰ ਰੁਲਦੀਆਂ ਫਿਰਨਗੀਆਂ, ਆਪਾਂ ਤਾਂ ਬਚਪਨ ਕੱਟ ਲਾਂਗੇ ਜੀ।
ਹੂੰ। ਹੂੰ। ਹੂੰ।
ਹੁਣ ਮੇਰਾ ਟਾਈਮ ਹੈ ਜੀ, ਹੁਣ ਨਹੀਂ ਨਿਕਲਣਾ, ਮੈਨੂੰ ਆਪ ਨੂੰ ਲਾਉਣਾ ਪੈਣਾ ਜੀ।
ਹੂੰ। ਹੂੰ। ਮਨ 'ਚ ਇਹ ਆਇਆ ਨਹੀਂ ਵੀ ਮੇਰੇ ਕੋਲੇ ਥਾਂ ਹੋਣੀ ਚਾਹੀਦੀ ਸੀ?
ਬਸ ਜੀ, ਮੈਂ ਮਹਾਰਾਜ ਤੇ ਡੋਰਾ ਸੀਗੀਆਂ, ਜਦੋਂ ਮਹਾਰਾਜ ਨੇ ਕੋਈ ਗੁੱਡੀ ਚੜਾਈ ਤੇ ਬਣਾ ਲਵਾਂਗੇ ਜੀ।
ਹੂੰ। ਹੂੰ। ਵੈਸੇ ਇਹ ਬਹੁਤ ਵੱਡਾ ਬਲੀਦਾਨ ਵੀ ਸਮਝ ਲਓ ਜਾਂ ਬਹੁਤ ਵੱਡਾ ਤਿਆਗ ਵੀ ਕਹਿ ਦਈਏ ਆਪਾਂ, ਹਨਾ, ਵੀ ਆਪਦੇ ਭਰਾ ਲਈ, ਆਪਦੀਆਂ ਭਤੀਜੀਆਂ ਲਈ ਆਪਦਾ ਸਾਰਾ ਕੁਝ ਛੱਡ ਕੇ ਆਪ ਬੰਦਾ ਕਿਰਾਇਆ ਤੇ ਫਿਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ। ਇਹ ਕੋਈ ਕੋਈ ਸੋਚ ਸਕਦਾ ਹੈ।
ਬਸ ਆਪਾਂ ਦਿਲ ਤਗੜਾ ਰੱਖਿਆ ਸੀ ਜੀ, ਮੈਂ ਪਰਮਾਤਮਾ ਦੇ ਬਸ ਬਣਾ ਲਾਂਗੇ ਜੀ।
ਹੂੰ।
ਭਤੀਜੀਆਂ ਕਿਉਂਕਿ ਬਰਾਬਰ ਦੀਆਂ ਜੀ, ਨਹੀਂ ਛੱਡੀਆਂ ਜਾ ਸਕਦੀਆਂ।
ਹੂੰ। ਹੂੰ।
ਉਹ ਸੋਚਣ ਚ ਨਾ ਸੋਚਣ, ਅੱਜ ਆਪਾਂ ਉਹਨਾਂ ਵਾਸਤੇ ਛੱਡਿਆ ਹੋਇਆ ਜੀ।
ਹੂੰ। ਹੂੰ। ਮਤਲਬ ਆਪਦੀਆਂ ਧੀਆਂ ਸਮਝ ਕੇ ਛੱਡਿਆ।
ਹਾਂਜੀ।
ਹੂੰ। ਤੇ ਫਿਰ ਬਈ ਹੁਣ ਜਦੋਂ ਗੱਲ ਫਿਰ ਤੁਹਾਡੀ ਮਸ਼ਹੂਰ ਹੋਈ ਏ, ਤੁਹਾਡੀਆਂ ਵਿਆਹ ਦੀਆਂ ਰੀਲਾਂ ਬਹੁਤ ਚੱਲ ਪਈਆਂ, ਵਿਆਹ ਤੁਹਾਡਾ ਕਿਵੇਂ ਹੋਇਆ ਪਹਿਲਾਂ ਇਹ ਦੱਸੋ?
ਹਾਂਜੀ ਹਾਂਜੀ। ਹਾਂਜੀ। ਵਿਆਹ ਜੀ, ਇਹ ਵੀ ਵਿਚਾਰੇ ਗਰੀਬ ਘਰ ਸੀਗੇ, ਆਪਾਂ ਕੁਛ ਇਹਨਾਂ ਤੋਂ ਮੰਗਿਆ ਨਹੀਂ ਗਿਆ, ਨਾ ਹੀ ਕੁਛ ਮੰਗਣਾ ਜੀ।
ਹੂੰ। ਹੂੰ।
ਇਹਨਾਂ ਨੂੰ ਕੋਈ ਚਾਚੇ ਤਾਏ ਹੈਗੇ ਆ ਸਾਥ ਦੇ ਨਾਲੇ ਪਿੰਡ ਵਾਲੇ, ਉਹ ਜੇ ਇਹਨਾਂ ਨੂੰ ਦਿੰਦੇ ਆ ਤਾਂ ਵੀ ਆਪੇ ਇਹਨੂੰ ਦਿੰਦੇ ਆ, ਆਪਾਂ ਤਾਂ ਕੁਛ ਨਹੀਂ ਮੰਗਿਆ ਜੀ।
ਹੂੰ। ਹੂੰ।
ਅਤੇ ਵਧੀਆ ਹੋਇਆ ਵਿਆਹ, ਪੈਸਾ ਟਕਾ ਵਧੀਆ ਲੱਗਿਆ ਜੀ।
ਹੂੰ।
ਕੰਮ ਕਰਦੇ ਸੀਗੇ, ਮਸ਼ੀਨਾਂ 'ਤੇ ਜਾਂਦੇ ਸੀ ਮਾੜਾ ਮੋਟਾ ਲੈ ਤੇ ਕੋਈ 50,000
ਹੂੰ। ਹੂੰ।
ਘਰ ਦਾ ਸਰਕਲ ਚੱਲ ਗਿਆ ਸੀ।
ਹੂੰ। ਤੇ ਭੈਣੇ, ਵਿਆਹ ਤੁਹਾਡਾ ਫਿਰ ਕਿਸੇ ਨੇ ਵਿਚੋਲੇ ਨੇ ਕਰਵਾਇਆ ਸੀਗਾ? ਰਿਸ਼ਤਾ ਕਰਵਾਇਆ ਸੀ?
ਵਿਚੋਲੇ ਨੇ ਕਰਾਇਆ ਸੀ।
ਹਾਂ।
ਹਾਂਜੀ।
ਹਾਂਜੀ ਹਾਂਜੀ।
ਹੂੰ। ਅਰੇਂਜ ਮੈਰਿਜ ਹੋਈ ਹੈ।
ਹਾਂਜੀ।
ਹਾਂਜੀ ਹਾਂਜੀ।
ਹੂੰ। ਇੱਕ ਦੂਜੇ ਨੂੰ ਪਸੰਦ ਸੀ ਤੁਸੀਂ ਦੋਵੇਂ?
ਹਾਂਜੀ।
ਹੂੰ। ਦੋਵਾਂ ਨੂੰ ਪੂਰਾ ਇੱਕ ਦੂਜੇ ਪਸੰਦ ਹੈ।
ਹਾਂਜੀ।
ਹੂੰ। ਕੀ ਖਾਸੀਅਤ ਲੱਗਦੀ ਹੈ ਇਹਨਾਂ 'ਚ ਬਈ?
ਤੁਹਾਨੂੰ?
ਇਹਨਾਂ ਤੋਂ ਜੀ?
ਹਾਂ, ਤੇ ਤੁਹਾਨੂੰ ਇਹਨਾਂ 'ਚ?
ਮੈਨੂੰ ਜੀ ਇਹਦਾ ਭੋਲਾਪਣ ਜੀ।
ਹੂੰ।
ਮਾਂ ਪਿਓ ਨੂੰ ਸੁਬਾਹ ਰੋਟੀ ਚਾਹ ਪਾਣੀ ਬਣਾ ਦਿੰਦੇ ਆ ਜੀ।
ਹੂੰ।
ਬਸ ਆਹੀ ਚੀਜ਼।
ਹੂੰ। ਤੁਹਾਨੂੰ ਕੀ ਲੱਗਦਾ ਖਾਸ ਬਾਈ 'ਚ?
ਮੈਨੂੰ ਸਹੀ।
ਸਹੀ ਲੱਗਦਾ?
ਹਾਂਜੀ।
ਸੰਗ ਆਉਂਦੀ ਹੈ ਦੱਸਣ ਨੂੰ। ਵਧੀਆ ਨੇਚਰ ਹੈ ਦੋਹਾਂ ਦਾ ਇੱਕ ਦੂਜੇ ਦਾ?
ਨਹੀਂ, ਹਾਂਜੀ।
ਹੂੰ। ਲੜਾਈ ਲੜੂਈ ਹੋ ਗਈ ਕਿ ਹਜੇ ਹੋਈ ਨਹੀਂ ਹਲੇ ਤੱਕ?
ਨਹੀਂ ਨਹੀਂ।
ਹੈ?
ਨਹੀਂ ਜੀ।
ਹੋਈ ਨਹੀਂ? ਹੈ ਚਾਂਸ ਹੋਣ ਦੇ ਕਿ?
ਨਹੀਂ ਜੀ।
ਹੈ?
ਨਹੀਂ।
ਹੁੰਦੇ ਨਹੀਂ?
ਨਹੀਂ ਜੀ, ਮਹਾਰਾਜ ਐਂ ਰੱਖੇ ਜੀ।
ਕਹਿੰਦੇ ਹੁੰਦੇ ਨਾ ਵੀ ਜਲਦੀ ਹੋ ਜਾਂਦੀ ਹੁੰਦੀ ਹੈ ਪਤੀ ਪਤਨੀ 'ਚ ਤਾਂ ਲੜਾਈ ਹੈ। ਤੇ ਜਦੋਂ ਬਈ ਤੁਹਾਡੀਆਂ ਵਿਆਹ ਦੀਆਂ ਰੀਲਾਂ ਵਾਇਰਲ ਹੋਈਆਂ, ਕੀ ਫਿਰ ਲੱਗਿਆ ਤੁਹਾਨੂੰ? ਪਤਾ ਵੀ ਸੀਗਾ ਵੀ ਸਾਡੇ ਵਿਆਹ ਦੀਆਂ ਕੋਈ ਵੀਡੀਓ ਬਣਾ ਕੇ ਪਾਈ ਜਾਂਦਾ?
ਮੇਰੇ ਜੀ ਭਰਾਵਾਂ ਨੇ ਮੈਨੂੰ ਬਾਅਦ 'ਚੋਂ ਇਹਨਾਂ ਨੇ ਦੱਸਿਆ ਵੀ ਤੇਰੀ ਚੜ੍ਹਾਈ ਹੋ ਰਹੀ ਹੈ।
ਹੂੰ।
ਫਿਰ ਇਹ ਵੀ ਖੁਸ਼ ਹੋਏ, ਕਹਿੰਦੇ ਵੀ ਆਪਾਂ ਨੂੰ ਵੀ ਕੋਈ ਜਾਣਕਾਰ ਮਿਲੂਗਾ ਹੁਣ ਜੀ।
ਹੂੰ।
ਇਸ ਲਈ ਸਾਨੂੰ ਵੀ ਦੋਨਾਂ ਜੀਆਂ ਨੂੰ ਖੁਸ਼ੀ ਹੋ ਗਈ ਕਿ ਵੀ ਸ਼ਾਇਦ ਕੋਈ ਹੱਥ ਵਟਾਊਗਾ, ਸਾਡਾ ਵੀ ਸਾਥ ਦੇਊਗਾ ਜੀ।
ਹੂੰ। ਹੂੰ।
ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਸਾਨੂੰ ਸਪੋਰਟ ਪੂਰੀ ਕੀਤੀ ਹੈ ਜੀ।
ਹੂੰ। ਹੂੰ। ਤੇ ਵਿਆਹ 'ਚ ਕੀ ਕੁਝ ਹੋਇਆ ਸੀ? ਜਿਹੜੀਆਂ ਮਸ਼ਹੂਰ ਕਿਹੜੀ ਰੀਲ ਬਾਹਲੀ ਹੋ ਗਈ ਸੀ ਤੁਹਾਡੀ?
ਉਹ ਹੋਈ ਹੈ ਜੀ ਬਾਂਹ ਵਾਲੀ।
ਹਾਂ, ਹੈਂ?
ਇਹਦੀ ਬਾਂਹ ਫੜ ਕੇ ਕੋਈ ਨੱਚਦਾ ਸੀਗਾ ਅਤੇ ਮੈਂ ਮਾੜਾ ਜਿਹਾ ਬਾਂਹ ਪਾਸੇ ਕਰਤੀ, ਉੱਥੋਂ ਵਾਇਰਲ ਹੋ ਗਈ ਜੀ।
ਹੂੰ। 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 ਅੱਛਾ, ਕੋਈ ਨੱਚਦਾ ਸੀ? ਹੈਂ?
ਹਾਂਜੀ, ਭਰਜਾਈ ਸੀਗੀ, ਉੱਧਰੋਂ ਕੈਮਰੇ ਵਾਲਾ ਖੜ੍ਹਾ ਸੀ, ਉਹ ਕਹਿੰਦਾ ਵੀਡੀਓ ਬਣਾਉਣੀ ਆ, ਉਹਨੇ ਬਾਂਹ ਫੜਨ ਲੱਗੀ ਸੀ ਅਤੇ ਮੈਂ ਮਾੜੀ ਪਾਸੇ ਕਰਤੀ ਤਾਂ ਵਾਇਰਲ ਹੋ ਗਈ।
ਹਾਂ। ਅੱਛਾ, ਐ ਹੋ ਗਿਆ ਵੀ ਹਾਂ ਵੀ ਬਾਈ ਹੱਥ ਬਾਂਹ ਨਹੀਂ ਫੜਨ ਦਿੰਦਾ ਕਿਸੇ ਨੂੰ,
ਹਾਂ, ਹਾਂਜੀ ਹਾਂਜੀ, ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ ਬਾਈ।
ਹੱਥ ਨਹੀਂ ਲਾਉਣ ਦਿੰਦਾ।
ਹਾਂਜੀ।
ਇਹ ਤਾਂ ਹੁੰਦਾ ਹੀ ਆ ਨਾਰਮਲੀ, ਨਹੀਂ ਕਈ ਵਾਰੀ ਜਰ ਸਕਦਾ ਬੰਦਾ।
ਹਾਂਜੀ ਹਾਂਜੀ।
ਹੂੰ। ਫਿਰ ਉਸ ਤੋਂ ਬਾਅਦ ਫਿਰ ਲੋਕਾਂ ਨੇ ਕਮੈਂਟ ਵੀ ਤਾਂ ਬਹੁਤ
ਕੋਈ ਬਾਈ ਜੀ ਕਰੀ ਜਾਂਦਾ, ਕੋਈ ਗਲਤ ਕਰੀ ਜਾਂਦਾ, ਜਿਵੇਂ ਮਰਜ਼ੀ ਹੈ, ਆਪਾਂ ਨੂੰ ਧੰਨਵਾਦ ਉਹਨਾਂ ਦਾ, ਕੋਈ ਗਲਤ ਵੀ ਕਰ ਰਿਹਾ ਉਹਨਾਂ ਦਾ ਵੀ ਧੰਨਵਾਦ ਹੈ ਜੀ, ਬਹੁਤ ਸਪੋਰਟ ਆਪਾਂ ਨੂੰ, ਕੋਈ ਚੱਕਰ ਨਹੀਂ ਜੀ, ਕਰੀ ਜਾਂਦੇ।
ਹੂੰ। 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 ਭੈਣੇ, ਤੁਹਾਨੂੰ ਪਤਾ ਸੀਗਾ ਵੀ ਸਾਡੀਆਂ ਵੀ ਰੀਲ ਵਾਇਰਲ ਹੋ ਗਈ ਆਹ ਬਾਂਹ ਫੜਨ ਵਾਲੀ?
ਨਹੀਂ, ਮੈਨੂੰ ਥੋੜ੍ਹੀ ਪਤਾ ਸੀ।
ਹੈਂ?
ਨਹੀਂ।
ਬਾਅਦ ਚ ਜਦੋਂ ਪਤਾ ਲੱਗਿਆ ਫੇਰ?
ਬਾਅਦ 'ਚ ਮੈਨੂੰ ਪਤਾ ਲੱਗਿਆ, ਉਦੋਂ ਮੈਨੂੰ ਪਹਿਲਾਂ ਪਤਾ ਨਹੀਂ ਸੀ।
ਹੂੰ। ਨਹੀਂ, ਫੇਰ ਤੁਸੀਂ ਕੀ ਕਿਹਾ, ਸਮਝਾਇਆ ਨਹੀਂ ਵੀ ਗਾਂਹ ਤੋਂ ਐ ਨਾ ਕਰੀ? ਹੈਂ? ਹੈਂ? ਸੰਗੋ ਨਾ ਤੁਸੀਂ, ਲੈ ਮਸ਼ਹੂਰ ਹੋ ਗਏ ਹੁਣ, ਤੁਹਾਨੂੰ ਬਥੇਰੇ ਲੋਕ ਹੋਰ ਵੀ interview ਕਰਨ ਆਉਣਗੇ, ਤੁਹਾਨੂੰ ਗੱਲ ਦੱਸਣੀ ਪਿਆ ਕਰਨੀ ਆ ਹੁਣ।
ਹਾਂਜੀ ਹਾਂਜੀ।
ਹੈਂ?
ਨਾ ਜੀ, ਇਹਨਾਂ ਨੇ ਤਾਂ ਮੈਨੂੰ ਨਹੀਂ ਰੋਕਿਆ ਸੀ, ਪਹਿਲਾਂ ਰੋਕਦੇ ਸੀਗੇ ਵੀ ਵੀਡੀਓ ਕਿਉਂ ਪਾਉਣਾ।
ਹੂੰ।
ਜਦੋਂ ਮੇਰੇ ਭਰਾਵਾਂ ਨੇ ਨਾਲ ਖੜ੍ਹੇ ਹੋਏ ਆ ਜੀ ਦੋ, ਇੱਕ ਤਾਂ ਆਇਆ ਹੀ ਨਹੀਂ, ਇੱਕ ਤਾਂ ਇਹ ਆ ਗਿਆ ਜੀ।
ਹੂੰ। ਹੂੰ।
ਉਹਨਾਂ ਨੇ ਬਾਹਰ ਹੀ ਵੀ ਕੰਮ 'ਤੇ ਖੜ੍ਹੇ ਨੇ ਵਿੱਚ ਫੋਟੋਆਂ ਚੜ੍ਹਾਤੀਆਂ ਵੀਡੀਓ ਅਤੇ ਮੁੜ ਕੇ ਚਾਰ ਦੋ ਕੁ ਦਿਨ ਪਏ ਵੀ ਕਹਿੰਦਾ ਵੀ ਆਲ ਇੰਡੀਆ 'ਚ ਵੀ ਮਸ਼ਹੂਰ ਹੋ ਗਏ ਜੀ।
ਹੂੰ। ਹੂੰ। ਹੂੰ।
ਬਈ ਜਦੋਂ ਇੱਕ ਹਨਾ ਦੋ ਗਰੀਬ ਪਰਿਵਾਰਾਂ ਦਾ ਰਿਸ਼ਤਾ ਜੁੜਦਾ ਤੇ ਮੈਨੂੰ ਲੱਗਦਾ ਦੋਵਾਂ ਨੂੰ ਇੱਕ ਦੂਜੇ ਦੀਆਂ ਸਮੱਸਿਆਵਾਂ ਪਤਾ ਹੁੰਦੀਆਂ ਹਨਾ, ਵੀ ਇਹਦੇ ਕੀ ਹੋਊਗੀ ਕੀ ਹੋਊਗੀ।
ਹਾਂਜੀ ਹਾਂਜੀ। ਹਾਂਜੀ।
ਇਹ ਲੱਗਦਾ ਹੁੰਦਾ ਨਾ ਵੀ ਰਿਸ਼ਤੇ ਇਹ ਇੱਕ ਤਾਂ ਨਿਭ ਬਹੁਤ ਵਧੀਆ ਜਾਂਦੇ ਆ ਤੇ ਇੱਕ ਉਹ ਹੁੰਦਾ ਵੀ ਪਤਾ ਹੁੰਦਾ ਵੀ ਗਰੀਬੀ ਕੀ ਹੈ, ਇਹ ਇੱਕ ਦੂਜੇ ਦਾ ਪਤਾ ਹੁੰਦਾ ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਵੀ ਆਪਦੇ ਸਹੁਰੇ ਪਰਿਵਾਰ ਦਾ ਪਤਾ ਹੋਣਾ।
ਹਾਂਜੀ।
ਹੂੰ।
ਗਰੀਬ ਆ ਜੀ, ਸਮਝ ਲਓ ਵੀ ਮੈਂ ਜਿਵੇਂ ਹੈਗਾ ਜੀ ਐਵੇਂ ਉਹਨਾਂ ਦਾ ਘਰ ਬਾਰ ਆ ਜੀ, ਮੰਮੀ ਨਹੀਂ ਡੈਡੀ ਨਹੀਂ ਜੀ।
ਹੂੰ।
ਫਿਰ ਮੈਨੂੰ ਇਹਦੇ 'ਤੇ ਵੀ ਤਰਸ ਆਉਂਦਾ ਜੀ, ਮੈਂ ਗਲਤ ਕੰਮ ਆਪਣੇ ਵਾਸਤੇ ਨਹੀਂ ਹੋ ਸਕਦਾ ਵੀ ਇਹਨੂੰ ਵਿਚਾਰੀ ਨੂੰ ਖੁਸ਼ ਰੱਖਣਾ ਚਾਹੁੰਦਾ ਮੈਂ।
ਹੂੰ। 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 ਬਹੁਤ ਦੁੱਖ ਝੱਲ ਲਏ।
ਹਾਂਜੀ।
ਹੂੰ। ਹੁਣ ਹੂੰ।
ਆਪ ਵੀ ਬਹੁਤ ਝੱਲੇ ਜੀ, ਇਹਨਾਂ ਨੂੰ ਕਿਉਂ ਹੁਣ ਟਾਈਮ ਦੇਈਏ ਜੀ ਦੁੱਖ।
ਹੂੰ। ਹੂੰ। ਇਹ ਹੁਣ ਸੀਗਾ ਸੁਪਨਾ ਵੀ ਮੇਰਾ ਜਦੋਂ ਵਿਆਹ ਹੋਊਗਾ ਮੇਰੇ ਸਾਰੇ ਦੁੱਖ ਕੱਟੇ ਜਾਣਗੇ?
ਹਾਂਜੀ।
ਹੈਂ, ਸੋਚਦੇ ਹੁੰਦੇ ਸੀ ਬਚਪਨ 'ਚ ਜਾਂ ਜਦੋਂ ਕੁਆਰੇ ਹੁੰਦੇ ਸੀ?
ਹਾਂਜੀ। ਨਹੀਂ, ਉਹ ਤੋਂ ਨਹੀਂ।
ਨਹੀਂ ਸੋਚਦੇ ਸੀ? ਨਹੀਂ ਸੋਚਦੇ ਤਾਂ ਹੋਵੋਗੇ ਵੀ ਮੇਰਾ ਵਿਆਹ ਹੋਊਗਾ। ਹੈਂ?
ਉਹ ਮੈਂ ਸੋਚਦੀ ਸੀ ਮਾੜਾ ਮਾੜਾ, ਫਿਰ ਬਾਅਦ ਚੋਂ ਘੱਟ ਆਉਂਦਾ ਸੀ।
ਹੈਂ? <laughs> ਘੱਟ ਹੀ ਸੋਚਦੇ ਸੀ, ਹੈਂ?
ਹਾਂਜੀ।
ਨਹੀਂ, ਇਹ ਤਾਂ ਹੁੰਦਾ ਨਾ, ਕੁੜੀ ਦਾ ਸੁਪਨਾ ਹੁੰਦਾ ਵੀ ਮੇਰਾ ਵਿਆਹ ਹੋਊਗਾ, ਮੇਰੀਆਂ ਜਿਹੜੀਆਂ ਇੰਨੀਆਂ ਪਰੇਸ਼ਾਨੀਆਂ ਇੱਥੇ ਉਹ ਸਾਰੀਆਂ ਮੇਰਾ ਘਰ ਵਾਲਾ ਚੱਕ ਲੂਗਾ, ਮੈਨੂੰ ਮੇਰਾ ਸਾਥ ਦੇਊਗਾ।
ਹਾਂਜੀ।
ਹੋਊਗਾ ਤਾਂ ਸਹੀ ਐ ਤਾਂ।
ਮੈਂ ਕਦੇ ਸੋਚਿਆ ਨਹੀਂ।
ਅੱਛਾ, ਕਦੇ ਟੈਨਸ਼ਨ ਲਈ ਨਹੀਂ ਹੈ?
ਨਹੀਂ ਸੋਚਿਆ ਕਿ ਸੋਚਿਆ ਸੀਗਾ।
ਨਹੀਂ ਨਹੀਂ, ਚਲੋ ਕੋਈ ਨਹੀਂ, ਨਹੀਂ ਸਹੀ ਹੈ, ਦਿਲ ਦੇ ਸਾਫ਼ ਬੰਦਾ ਸਹੀ
ਹੋਰ।
ਹਾਂਜੀ ਹਾਂ।
ਸੱਚ ਹੀ ਦੱਸਦਾ।
ਹਾਂਜੀ ਹਾਂਜੀ।
ਟੈਨਸ਼ਨ ਤਾਂ ਚਲੋ ਸਹੀ ਹੈ ਵੀ ਲਈ ਨਹੀਂ। ਤੇ ਹੁਣ ਕੀ ਲੱਗਦਾ, ਹੁਣ ਜ਼ਿੰਦਗੀ ਸੌਖੀ ਲੱਗਦੀ ਹੈ ਪਹਿਲਾਂ ਨਾਲੋਂ?
ਹਾਂਜੀ।
ਹੂੰ। ਪਹਿਲਾਂ ਨਾਲੋਂ ਕੀ ਫਰਕ ਲੱਗਦਾ ਹੁਣ?
ਹਾਂਜੀ।
ਹੁਣ ਕੀ ਫਰਕ ਲੱਗਦਾ ਪਹਿਲਾਂ ਨਾਲੋਂ?
ਹੁਣ ਫਰਕ ਸਹੀ ਹੈ ਜੀ। ਮੇਰੇ ਕੋਲ ਹੁਣ ਮਾਂ ਪਿਓ ਹੈ ਨਹੀਂ ਜੀ।
ਹੂੰ।
ਹੁਣ ਇਹਨਾਂ ਨੇ ਮੇਰਾ ਪੱਲਾ ਫੜਿਆ ਹੈ ਹੱਥ।
ਹਾਂ।
ਇਹ ਹੁਣ ਇਹ ਹੀ ਮੇਰਾ ਮਾਂ ਪਿਓ, ਇਹੀ ਮੇਰਾ ਘਰ।
ਹੂੰ। ਸਹੀ ਹੈ, ਤੁਸੀਂ ਕਹਿੰਦੇ ਭੋਲੀ ਹੈ, ਪਰ ਮੈਨੂੰ ਲੱਗਦਾ ਕੁੜੀ ਬਹੁਤ ਸਿਆਣੀ ਹੈ।
ਹਾਂਜੀ।
ਸਹੀ ਹੈ, ਜਿਹੜੇ ਸੱਸ ਸਹੁਰੇ ਨੂੰ ਅੱਜ ਕੱਲ੍ਹ ਕੁੜੀਆਂ ਕੌਣ ਮਾਂ ਪਿਓ ਸਮਝਦੀਆਂ ਹਨਾ?
ਨਹੀਂ ਸਮਝਦੀ, ਸਹੀ ਗੱਲ ਹੈ ਜੀ।
ਜਿਹਦੇ ਕੋਲੇ ਘਾਟ ਹੈ ਜਿਹਨੂੰ ਉਹੀ ਸਮਝ ਸਕਦੀ ਹੈ ਵੀ ਮਾਂ ਪਿਓ ਦੀ ਕੀਮਤ ਕੀ ਹੁੰਦੀ ਹੈ ਹਨਾ।
ਹੂੰ। ਹਾਂਜੀ ਹਾਂਜੀ।
ਤੇ ਸੱਸ ਮਾਂ ਵਾਲਾ ਪਿਆਰ ਦਿੰਦੀ ਹੈ?
ਹਾਂਜੀ।
ਹੈਂ?
ਹਾਂਜੀ, ਵਾਧੂ।
ਕਦੇ ਹੈਂ?
ਵਾਧੂ ਦਿੰਦੀ।
ਹਜੇ ਤਾਜ਼ਾ ਤਾਜ਼ਾ।
ਹਾਂਜੀ।
ਕਦੇ ਐ ਤਾਂ ਨਹੀਂ ਹੋਈ ਵੀ ਸੱਸ ਸੱਸ ਬਣ ਗਈ ਹੋਵੇ? ਹੈਂ? ਚਲੋ ਬਹੁਤ ਵਧੀਆ ਵੀ ਇਹ ਪਰਿਵਾਰ ਸਮਾਂ ਤੁਹਾਡਾ ਪਰਿਵਾਰ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ।
ਹਾਂਜੀ।
ਤੇ ਬਈ ਫਿਰ ਅੱਗੇ ਦਾ ਜ਼ਿੰਦਗੀ ਦੇ ਕੀ ਸੋਚ ਹੈ ਵੀ ਕੀ ਪਲਾਨ ਹੈ ਅੱਗੇ ਜ਼ਿੰਦਗੀ ਦਾ?
ਮੇਰਾ ਜ਼ਿੰਦਗੀ ਦਾ ਅੱਗੇ ਸੋਚ ਇਹ ਹੈ ਜੀ ਕਿ ਇਹਨੂੰ ਖੁਸ਼ ਰੱਖਾਂ, ਘਰ ਬਾਰ ਬਣਾ ਕੇ ਦੇਵਾਂ ਜੀ।
ਹੂੰ। ਹੂੰ।
ਮਾਂ ਪਿਓ ਨੂੰ ਵੀ ਹੋਰ ਹੁਣ ਸੁੱਖ ਦੇਈਏ।
ਹੂੰ। ਬਹਿ ਕੇ ਖਾਣ ਹਨਾ।
ਹਾਂਜੀ।
ਹੂੰ। ਕਿਵੇਂ ਇਹ ਜਿਹੜਾ ਇੱਕ ਹਨਾ ਬੰਦਾ ਕਿਰਾਇਆਂ ਤੇ ਰਹਿੰਦਾ ਹੁੰਦਾ ਜਿਹੜਾ, ਉਹਨੂੰ ਬਹੁਤ ਘਰ ਦੀ ਕੀਮਤ ਪਤਾ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਜਿਹੜਾ ਹਨਾ ਗਰੀਬੀ ਨਾਲ ਲੜਦਾ ਹੁੰਦਾ ਉਹਨੂੰ ਗਰੀਬੀ ਦੀ ਵੀ ਬਹੁਤ ਪਤਾ ਹੁੰਦੀ ਆ ਵੀ ਕਿਵੇਂ ਆ। ਕੀ ਹੁਣ ਅੱਗੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਂ ਬਹੁਤ ਮਿਹਨਤ ਕੀਤੀ ਪਹਿਲਾਂ ਤੋਂ ਹੀ, ਹੁਣ ਜ਼ਿੰਮੇਵਾਰੀ ਵੀ ਤੁਹਾਡੀ ਵੱਧ ਗਈ ਹੌਲੀ ਹੌਲੀ ਹਨਾ, ਬੱਚੇ ਹੋ ਜਾਣਗੇ, ਉਹ ਵੱਧ ਜਾਣਗੇ, ਫਿਰ ਕਿਵੇਂ ਆਪਣੀ ਜ਼ਿੰਦਗੀ ਨੂੰ ਤੋਰਨ ਦਾ ਕੀ ਸੋਚਿਆ ਹੁਣ ਇਹਨਾਂ ਦੇ ਸਾਥ ਨਾਲ?
ਹਾਂਜੀ। ਹਾਂਜੀ।
ਇਹਨਾਂ ਦੇ ਸਾਥ ਨਾਲ ਜੀ।
ਹੂੰ
ਇਹਨੂੰ ਤਾਂ ਹੁਣ ਵਿਚਾਰੀ ਨੂੰ ਕਿ ਨਹੀਂ ਮੈਂ ਕਹਿ ਸਕਦਾ ਕੋਈ ਕੰਮ ਕਰੀਏ ਜਾਂ ਵੀ ਰਲ ਕੇ ਕਰਾਂਗੇ ਜਾਂ ਵੀ ਮੰਨ ਕੇ ਚੱਲ ਆਪਾਂ ਰਲ ਕੇ ਘਰ ਚਲਾਵਾਂਗੇ।
ਹੂੰ
ਇਵੇਂ ਤਾਂ ਹੁਣ ਇਹਦੀ ਖੁਸ਼ੀ ਆ ਜੇ ਵੀ ਮੰਨ ਕੇ ਮੇਰੇ ਨਾਲ ਹੱਥ ਵਟਾਊਗੀ ਤੇ ਇਹਦੇ ਘਰ ਤਾਂ ਬਣੂਗਾ ਜੀ।
ਹੂੰ ਹੂੰ। ਇਹ ਦੋਵੇਂ ਰਲ ਕੇ ਕਰੋਗੇ ਤਾਂ ਚਲੋ ਵਧੀਆ ਹੈ।
ਹਾਂਜੀ।
ਜਦੋਂ ਬਈ ਹੁਣ ਸਹੁਰੇ ਸੂਰੇ ਜਾਂਦੇ ਹੋ, ਫਿਰ ਹੁੰਦਾ ਫਿਰ ਸਾਲੀਆਂ ਨਾਲ ਮਜ਼ਾਕ ਮਜੂਕ?
ਸਾਲੀਆਂ ਮੇਰੀਆਂ ਜੀ ਵਿਆਹੀਆਂ ਜੀ, ਕੋਈ ਵੀ ਨਹੀਂ ਇੱਕ ਵਾਰੀ ਜਿਹੜਾ ਮਜ਼ਾਕ ਕਰ ਲਈਏ ਜਾ ਕੇ।
ਅੱਛਾ, ਨਹੀਂ ਵਿਆਹ ਤੇ ਤਾਂ ਹੋਊਗਾ ਹੀ ਹੈ।
ਹਾਂਜੀ। ਹਾਂ।
ਜਵਾਈ ਵਾਲੀ ਟੌਰ ਤਾਂ ਵਿਖਾਉਂਦੇ ਹੀ ਹੋਵੋਗੇ ਫਿਰ ਪ੍ਰਾਹੁਣਿਆਂ ਦੀ ਹੈ।
ਐਂ ਤਾਂ ਜੀ ਵਿਚਾਰੀ ਇਹ ਕਦੇ ਨਾਂ ਹੀ ਨਹੀਂ ਲੈਂਦੀ ਜਾਣ ਦਾ ਜੀ।
ਹੂੰ
ਜਿਉਂ ਵਿਆਹ ਕੇ ਲਿਆਂਦੀਆਂ ਨੇ ਵਿਚਾਰੀ ਨੇ ਕਿਹਾ ਹੀ ਨਹੀਂ ਵੀ ਮੈਂ ਉੱਥੇ ਜਾ ਕੇ ਆਉਣਾ।
ਹੂੰ।
ਨਹੀਂ, ਜਮਾਂ ਨਹੀਂ ਨਾਂ ਲਿਆ ਜੀ।
ਨਹੀਂ ਉੱਥੇ ਹੁੰਦੀ ਹੈ ਵੀ ਫੀਲਿੰਗ ਆਉਂਦੀ ਹੈ ਵੀ ਹਾਂ ਵੀ ਮੈਂ ਪ੍ਰਾਹੁਣਾ ਆ ਗਿਆ।
ਫੀਲਿੰਗ ਤਾਂ ਆਉਂਦੀ ਹੈ ਜੀ ਜਾਣ ਦੇ। ਹੁਣ ਮੇਰਾ ਸੱਸ ਸਹੁਰਾ ਹੁੰਦਾ ਤੇ ਮੈਂ ਵੀ ਜਾ ਕੇ ਪੈਰੀ ਹੱਥ ਲਾਉਂਦਾ ਤੇ ਮੈਨੂੰ ਆਸ਼ੀਰਵਾਦ ਦਿੰਦੇ ਸਨ ਦੋਵਾਂ ਜਣਿਆਂ ਤੇ ਖੁਸ਼ ਤਾਂ ਹੁੰਦਾ ਹੀ ਹੈ।
ਹੂੰ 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 ਹੂੰ।
ਖੁਸ਼ੀ ਤਾਂ ਹੁੰਦੀ ਹੈ ਜੀ।
ਇੱਥੇ ਆ ਕੇ ਭੈਣੇ ਵੀ ਕਿਵੇਂ ਲੱਗਦਾ ਹੁਣ ਵੀ ਜਦੋਂ ਇੱਕ ਪਹਿਲਾਂ ਤਾਂ ਤੁਸੀਂ ਕੁਆਰੇ ਸੀਗੇ ਵੀ ਤੁਹਾਡੇ ਤੇ ਕੋਈ ਬੋਝ ਨਹੀਂ ਸੀਗਾ, ਹੁਣ ਜ਼ਿੰਦਗੀ 'ਚ ਤਬਦੀਲੀ ਲੱਗਦੀ ਹੈ, ਕੋਈ ਫਰਕ ਲੱਗਦਾ ਵੀ ਹੁਣ ਵੀ ਤੁਹਾਡੇ ਤੇ ਕੋਈ ਕੀ ਫਰਕ ਲੱਗਦਾ?
ਹਾਂਜੀ। ਸਾਨੂੰ ਵਧੀਆ ਲੱਗਦਾ ਜੀ।
ਅੱਛਾ, ਬਸ ਵਧੀਆ ਹੀ ਲੱਗਦਾ ਹੈ,
ਹਾਂਜੀ। ਹਾਂਜੀ।
ਹੋਰ ਕੋਈ ਤਬਦੀਲੀ ਨਹੀਂ ਲੱਗਦੀ ਜ਼ਿੰਦਗੀ 'ਚ?
ਨਹੀਂ।
ਹੂੰ। ਬਈ ਜਦੋਂ ਇੱਕ ਬੰਦਾ ਜ਼ਿੰਮੇਵਾਰੀਆਂ ਆਉਂਦੀਆਂ ਬੰਦੇ ਤੇ, ਤੁਸੀਂ ਪਹਿਲਾਂ ਬਚਪਨ ਲੰਘਾ ਲਿਆ ਹਨਾ, ਗਰੀਬੀ 'ਚ ਲੰਘਾ ਲਿਆ, ਜਿਵੇਂ ਵੀ ਲੰਘਾ ਲਿਆ, ਹੁਣ ਤੁਹਾਡੇ ਤੇ ਜ਼ਿੰਮੇਵਾਰੀਆਂ ਆ ਗਈਆਂ, ਹੁਣ ਕੀ ਸੋਚਦੇ ਹੋ ਵੀ ਜ਼ਿੰਮੇਵਾਰੀਆਂ ਨੂੰ ਕਿਵੇਂ ਨਿਭਾਓਗੇ?
ਹਾਂਜੀ ਹਾਂਜੀ। ਹਾਂਜੀ। ਜ਼ਿੰਮੇਦਾਰੀਆਂ ਨੂੰ ਜੀ ਹੁਣ ਕਬੀਲਦਾਰੀ ਵੱਧ ਚੁੱਕੀ ਹੈ।
ਹੂੰ
ਹੁਣ ਹੌਲੀ ਹੌਲੀ ਕੋਈ ਕੰਮ ਰੁਜ਼ਗਾਰ ਮਿਲੇਗਾ ਤਾਂ ਕੰਮ ਕਰਕੇ ਆਪਦਾ ਟਾਈਮ ਪਾਸ ਕਰਾਂਗੇ ਜੀ ਹੌਲੀ ਹੌਲੀ, ਤਾਂ ਮੰਜ਼ਿਲ 'ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਹੂੰ। ਬਈ ਭੋਲੀ ਘਰ ਵਾਲੀ ਦਾ ਫਾਇਦਾ ਹੁੰਦਾ।
ਭੋਲੀ ਘਰ ਵਾਲੀ ਦਾ ਫਾਇਦਾ ਹੈਗਾ ਜੀ।
ਹੂੰ
ਚਲਾਕੀਆਂ ਦਾ ਕੋਈ ਜ਼ਮਾਨਾ ਨਹੀਂ ਜੀ ਅੱਜ ਕੱਲ੍ਹ, ਛੱਡ ਕੇ ਜਾ ਵੜਦੀਆਂ ਜੀ ਪਹਿਲਾਂ।
ਹੂੰ ਹੂੰ। ਇੰਨੀ ਭੋਲੀ ਤੁਹਾਨੂੰ ਘਰ ਵਾਲੀ ਮਿਲੀ ਹੈ, ਵਧੀਆ ਹੋ ਗਿਆ ਵੀ ਲੜਾਈ ਕੰਨੀਓ ਤਾਂ ਬਚ ਗਏ ਹਨਾ।
ਹਾਂਜੀ। ਨਹੀਂ, ਲੜ ਵੀ ਕਈ ਵਾਰੀ ਅਸੀਂ ਚੌੜ ਕਰਦੇ ਲੜ ਵੀ ਪਈਦਾ ਜੀ, ਫਿਰ ਇੱਕੋ ਜਿਹੇ ਹੋ ਜਾਈਏ।
ਹੂੰ ਹੂੰ।
ਹਾਂਜੀ।
ਤੁਸੀਂ ਤਾਂ ਕਹਿੰਦੇ ਸੀ ਅਸੀਂ ਲੜੇ ਨਹੀਂ ਹਲੇ ਤੱਕ।
ਨਹੀਂ,
ਹੈਂ ਹੈਂ ਭੈਣੇ, ਫਿਰ ਕਈ ਵਾਰੀ ਸਿੱਧਾ ਕਰ ਵੀ ਦਿੰਦੇ ਹੋ?
ਹਾਂਜੀ।
ਹੈਂ ਹੈਂ?
ਨਹੀਂ।
ਨਹੀਂ ਕੀਤਾ ਤਾਂ ਹੋਣਾ ਹੀ ਹੈ।
ਲੜੇ ਆ ਜਦੋਂ ਵੀ ਉਹ ਕਹਿੰਦਾ ਵੀ ਬਾਈ ਜੀ ਕਹਿੰਦੇ ਵੀ
ਲੜਦੇ ਹੁੰਦੇ ਹੋ?
ਨਹੀਂ, ਅਸੀਂ ਨਹੀਂ ਲੜਦੇ।
ਲੜਦੇ ਨਹੀਂ?
ਅਸੀਂ ਤਾਂ ਪਿਆਰ ਨਾਲ ਰਹਿੰਦੇ ਹਾਂ ਜੀ।
ਸਹੀ ਹੈ ਫਿਰ। ਤੇ ਜੇ ਫਿਰ ਬਾਈ ਬਾਹਲੀ ਨਿੱਕੀ ਕਰੇ ਫੇਰ?
ਹਾਂਜੀ।
ਜੇ ਕਰੂਗਾ ਤਾਂ ਫਿਰ।
ਫੇਰ ਵੇਖਾਂਗੇ ਜਦੋਂ ਕਰੂਗਾ। ਹੂੰ।
ਜਿਵੇਂ ਬਈ ਅੱਜ ਕੱਲ੍ਹ ਦਾ ਹਨਾ ਜ਼ਮਾਨਾ ਵੀ ਘਰਾਂ 'ਚ ਬਹੁਤ ਸਾਰੇ ਕਲੇਸ਼ ਹੋ ਜਾਂਦੇ ਆ, ਬਹੁਤ ਨਿਭਦੀਆਂ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਐਂ ਲੱਗਦਾ ਵੀ ਇੰਨੀ ਵੀ ਭੋਲੀ ਆ ਭੈਣ ਵੀ ਵਧੀਆ ਜ਼ਿੰਦਗੀ ਗੁਜ਼ਰੂਗੀ ਤੁਹਾਡੀ, ਤੁਹਾਨੂੰ ਵੀ ਬਾਹਲਾ ਸਮਝਾਉਣਾ ਸਮਝਾਉਣਾ ਨਹੀਂ ਪਊਗਾ।
ਨਾ ਜੀ, ਬਹੁਤ ਵਧੀਆ ਜ਼ਿੰਦਗੀ ਗੁਜ਼ਰੂਗੀ ਜੀ।
ਹੂੰ।
ਜਿਹੋ ਜਿਹਾ ਮੈਂ ਜੀ, ਉਹੋ ਜਿਹੇ ਮੇਰੇ ਘਰ ਦੇ ਆ ਜੀ।
ਹੂੰ। ਤੁਸੀਂ ਹੂੰ।
ਬਹੁਤ ਵਧੀਆ ਮਿਲਿਆ ਜੀ ਆਪਾਂ ਨੂੰ। ਬਹੁਤ ਵਧੀਆ ਪਰਿਵਾਰ ਮਿਲਿਆ, ਪਰ ਅਫਸੋਸ ਇੱਕ ਹੀ ਆ, ਵਿਚਾਰੀ ਦੇ ਨਿੱਕੇ ਜਿਹੇ ਮਾਂ ਪਿਓ ਮਰ ਗਿਆ।
ਹੂੰ। ਹੂੰ।
ਹੁਣ ਹੱਥ ਮੰਮੀ ਡੈਡੀ ਹਰਾਂ ਨੇ ਸਿਰ 'ਤੇ ਰੱਖਿਆ ਹੋਇਆ ਜੀ।
ਹੂੰ।
ਇਸ ਚੀਜ਼ ਕਰਕੇ ਮੈਨੂੰ ਥੋੜ੍ਹੇ ਜਿਹੇ ਮੰਮੀ ਡੈਡੀ ਹਰੀ ਕਹਿੰਦੇ ਵੀ ਨਹੀਂ, ਆਪਾਂ ਰਿਸ਼ਤਾ ਇਹੀ ਲੈ, ਮੈਨੂੰ ਮਨਜ਼ੂਰ ਆ।
ਹੂੰ।
ਮੈਂ ਕਿਹਾ
ਹੂੰ। ਤੇ ਬਈ ਐਂ ਤਾਂ ਨਹੀਂ ਹੁੰਦਾ ਵੀ ਕਈ ਵਾਰੀ ਭੋਲੇ ਬੰਦੇ ਨੂੰ ਬਹੁਤ ਗੱਲਾਂ ਸਮਝਾਉਣੀਆਂ ਪੈਂਦੀਆਂ ਤੇ ਤੁਸੀਂ ਐਂ ਖਿੱਝ ਜਾਂਦੇ ਹੋ ਵੀ ਇਹਨੂੰ ਤਾਂ ਸਮਝਾਉਣਾ ਹੀ ਬਹੁਤ ਕੁਝ ਪੈਂਦਾ?
ਨਹੀਂ ਜੀ, ਨਹੀਂ ਸਮਝਾਉਣਾ ਪੈਂਦਾ ਜੀ।
ਹੂੰ। ਹੂੰ।
ਸਭ ਰੋਟੀ ਪਾਣੀ ਵਧੀਆ ਜੀ, ਕੱਪੜਾ ਲੀੜਾ ਲੱਤਾ ਵਧੀਆ ਧੋ ਲੈਂਦੇ ਆ ਜੀ।
ਹੂੰ। ਹੂੰ।
ਸਾਰਾ ਕੁਛ ਬੋਕਰ ਬੁੱਕਰ ਮਾਰ ਲੈਂਦੇ ਆ, ਸਾਰਾ ਕੰਮ ਘਰ ਦਾ ਕਰ ਲੈਂਦੇ ਆ, ਸਾਰੀ ਜ਼ਿੰਮੇਵਾਰੀ ਇਹਨੂੰ ਪੈਸੇ ਧੇਲੇ ਦਾ ਪਤਾ ਹੈ ਜੀ।
ਅੱਛਾ।
ਹਾਂਜੀ।
ਹੂੰ, ਇੰਨੀ ਵੀ ਨਹੀਂ ਭੋਲੀ ਭੈਣ ਹੈ?
ਹਾਂਜੀ ਹਾਂਜੀ।
ਹੈਂ?
ਹਾਂਜੀ।
ਮੈਨੂੰ ਲੱਗਦਾ ਭੈਣ ਜਾਣ ਕੇ ਹੀ ਬਣੀ ਹੋਈ ਆ ਭੋਲੀ ਥੋੜਾ ਜਿਹਾ, ਹੈਨਾ? ਹੈਂ?
ਜੀ।
ਹਰ ਇੱਕ ਗੱਲ ਸਹੀ ਕਹਿ ਦਿੰਦੀ ਆ, ਪਤਾ ਨਹੀਂ ਭੈਣ ਨੇ ਉਲਟੀ ਗੱਲ ਕਹਿ ਦਿਓ, ਹੈਨਾ?
ਜਾਂ ਪਤਾ ਨਹੀਂ ਜੀ, ਵੇਖੋ ਇਹਦੇ ਕੋਲੇ ਹੁਣ ਘਰ ਬਾਰ ਇਹਦਾ ਜੀ, ਆਪਾਂ ਤਾਂ ਇਹਨੂੰ ਮਾਂ ਪਿਓ ਵੀ ਇਹਦਾ, ਰੋਟੀ ਮੈਨੂੰ ਮਿਲੇ ਨਾ ਮਿਲੇ ਪਹਿਲਾਂ ਇਹਨਾਂ ਨੂੰ ਮਿਲਣੀ ਚਾਹੀਦੀ।
ਹੂੰ। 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 ਅੱਜ ਕੱਲ੍ਹ ਹਨਾ ਵੀ ਬਹੁਤ ਸਾਰੇ ਘਰਾਂ 'ਚ ਇਹ ਵੀ ਕਲੇਸ਼ ਹੁੰਦਾ ਵੀ ਮੈਂ ਤੇਰੇ ਮਾਂ ਪਿਓ ਨੂੰ ਨਹੀਂ ਸਾਂਭਣਾ, ਮੈਂ ਨਹੀਂ ਰੋਟੀ ਦੇਣੀ, ਇਹ ਵੀ ਲੜਾਈਆਂ ਹੁੰਦੀਆਂ। ਪਰ ਭੈਣ ਨੂੰ ਮੈਨੂੰ ਲੱਗਦਾ ਜ਼ਿਆਦਾ ਕਦਰ ਪਤਾ ਹੋਊਗੀ ਮਾਂ ਪਿਓ ਦੀ, ਹਨਾ ਭੈਣੇ?
ਹਾਂਜੀ।
ਇਹਨੇ ਆਉਂਦਿਆਂ ਸਾਰ ਹੀ ਕਹਿ ਤਾ ਸੀ ਵੀ ਮੇਰਾ ਮਾਂ ਪਿਓ ਇਹ ਹੈ ਜੀ।
ਹੂੰ।
ਮੇਰਾ ਮਾਂ ਪਿਓ ਬਚਪਨ 'ਚ ਹੀ ਜਦੋਂ ਗੁਜ਼ਰ ਗਿਆ ਜੀ, ਧੱਕੇ ਖਾ ਕੇ ਕਹਿੰਦੀ ਮੈਂ ਕਦੇ ਉੱਧਰ ਕੰਮ ਕਰਨਾ, ਕਦੇ ਉੱਧਰ ਕਰਨਾ, 1 ਵਜੇ ਤੱਕ 3 ਵਜੇ ਤੱਕ ਨਹੀਂ ਟਿਕਿਆ ਜਾਂਦਾ ਸੀ।
ਹੂੰ।
ਵੀ ਉਹਨੇ ਗਰੀਬੀ ਕੱਢੀ ਹੈ ਵਿਚਾਰੀ ਨੇ, ਬਹੁਤ ਔਖੀ ਹੈ।
ਹੂੰ। ਤੇ ਜਦੋਂ ਭੈਣੇ ਤੁਸੀਂ ਇੱਥੇ ਜ਼ਿੰਦਗੀ 'ਚ ਜਦੋਂ ਮਾਂ ਪਿਓ ਮਿਲੇ ਤੁਹਾਨੂੰ ਇੱਧਰੋਂ ਉੱਧਰੋਂ ਤਾਂ ਰੱਬ ਨੇ ਚਲੋ ਨਹੀਂ ਰੱਖੇ, ਮਾਂ ਪਿਓ ਇੱਧਰੋਂ ਮਿਲੇ, ਫਿਰ ਕੀ ਮਹਿਸੂਸ ਹੋਇਆ ਸੀ ਵੀ?
ਹਾਂਜੀ।
ਸਾਨੂੰ ਤਾਂ ਕੁਛ ਨਹੀਂ ਅਫਸੋਸ ਹੋਇਆ ਜੀ, ਅਸੀਂ ਤਾਂ ਜਿਵੇਂ ਦੇ ਹੈਗੇ ਸੀ ਉਵੇਂ ਦੇ ਸੀ। ਅਸੀਂ ਤਾਂ ਮਾਂ ਪਿਓ ਦਾ ਪੱਲਾ ਫੜਨਾ ਹੀ ਫੜਦੇ ਆ ਇਹਨਾਂ।
ਭੈਣ ਨੂੰ ਕੁਝ ਹੀ ਨਹੀਂ ਮਹਿਸੂਸ ਹੁੰਦਾ ਨਾ।
ਹਾਂਜੀ, ਸਾਨੂੰ ਤਾਂ ਕੁਛ ਹੁੰਦਾ ਹੀ ਨਹੀਂ। ਸਾਡੇ ਚਾਚੇ ਤਾਏ ਹੈਗੇ ਸੀ ਉੱਥੇ, ਉਹਨਾਂ ਦਾ ਸਿਰ ਸੀਗਾ ਬਸ।
ਹਾਂ। ਹੂੰ।
ਆਪਾਂ ਨੂੰ ਤਾਂ ਜੀ ਵਧੀਆ ਰੋਟੀ ਪਾਣੀ ਮਿਲਦਾ ਜੀ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਹੂੰ।
ਮੇਰਾ ਮਾਂ ਪਿਓ ਵਧੀਆ ਜੀ, ਇਹ ਵੀ ਵਧੀਆ ਮੇਰਾ ਪਰਿਵਾਰ, ਬਸ।
ਹੂੰ। ਹੂੰ।
ਚਲੋ ਆਪਾਂ ਨਾਲ ਨਾਲ ਥੋੜ੍ਹੀ ਥੋੜ੍ਹੀ ਗੱਲ ਤੁਹਾਡੇ ਮੰਮੀ ਡੈਡੀ ਨਾਲ ਵੀ ਕਰਦੇ ਹਾਂ।
ਹਾਂਜੀ, ਕਰੋ।
ਸਾਡੇ ਨਾਲ ਬਾਈ ਨੇ, ਇਹਨਾਂ ਨੇ ਇਹਨਾਂ ਦੀ ਵੀਡੀਓ ਅਪਲੋਡ ਕੀਤੀ ਸੀ, ਉਸ ਤੋਂ ਬਾਅਦ ਹੀ ਇਹ ਵਾਇਰਲ ਹੋਏ। ਬਾਈ, ਕੀ ਨਾਂ ਤੁਹਾਡਾ?
ਮੇਰਾ ਸਤਨਾਮ ਸਿੰਘ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ। ਤੇ ਮਾਤਾ ਦਾ, ਇਹ ਵੀ ਉਹਨਾਂ ਦੀ ਮਾਤਾ ਹੈ। ਤੇ ਮਾਤਾ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਬਲਵੀਰ ਕੌਰ।
ਅੱਛਾ, ਤੇ ਬਈ ਕਿਵੇਂ ਕੀ ਮਨ ਚ ਆਇਆ ਵੀ ਵੀਡੀਓ ਤੁਸੀਂ ਇਹਨਾਂ ਦੀ ਇੰਸਟਾਗ੍ਰਾਮ ਤੇ ਪਾ ਕੇ ਵਾਇਰਲ ਕੀਤੀ?
ਵੀਰੇ ਕੀ ਹਰ ਇੱਕ ਬੰਦੇ ਨੂੰ ਚਲੋ ਚਾਅ ਹੁੰਦਾ ਹੀ ਹੈ ਨਾ ਕਿ ਚਲੋ ਕਿ ਆਪਾਂ ਮੈਰਿਜ ਭਰਾ ਦੀ ਹੋਈ ਸੀਗੀ ਕਿ ਆਪਾਂ ਵੀਡੀਓ ਪਾ ਦੀ, ਆਪਾਂ ਨੂੰ ਕੀ ਪਤਾ ਸੀ ਵਾਇਰਲ ਹੋ ਜੂਗੀ ਹੈ ਨਾ ਜੀ।
ਹਾਂ ਹਾਂ। ਹੂੰ। ਹੂੰ।
ਕਿ ਚਲੋ ਮਿਹਰਬਾਨੀ ਭਰਾਵਾਂ ਦੀ ਸਪੋਰਟ ਕੀਤੀ ਜਿਨ੍ਹਾਂ ਨੇ ਕਿ ਵਾਇਰਲ ਹੋ ਗਈ ਭਰਾ ਦੀ ਵੀਡੀਓ।
ਹੂੰ।
ਕਿ ਹਾਂਜੀ।
ਨਹੀਂ, ਤੂੰ ਉਹ ਸੀਨ ਕਿਵੇਂ ਕੱਟਿਆ ਫਿਰ ਵੀ ਉਹ ਬਾਂਹ ਵਾਲਾ?
ਸੀਨ ਭਾਜੀ ਇੱਦਾਂ ਕਿ ਫੋਟੋ ਕਿ ਥੋੜ੍ਹੀ ਵੀਡੀਓ ਐਡਿਟ ਕੀਤੀ ਸੀਗੀ ਆਪਾਂ ਫੋਨ ਦੇ ਵਿੱਚ, ਕਿ ਉੱਦਾਂ ਵੀ ਵੀਡੀਓ ਬਣੀ ਸੀ ਆਪਣੇ ਕੋਲ ਸਿੰਪਲ, ਕਿ ਆਪਾਂ ਥੋੜ੍ਹੀ ਉਹ ਕੱਟ ਲਈ ਉੱਥੋਂ ਵੀਡੀਓ ਉੱਤੇ ਆਪਾਂ ਬਣਾ ਕੇ ਅਤੇ ਉੱਥੇ ਪਾਤੀ ਇੰਸਟਾਗ੍ਰਾਮ 'ਤੇ।
ਹੂੰ। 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 ਪਤਾ ਸੀਗਾ ਵੀ ਬਈ ਆਹ ਸੀਨ ਵਾਇਰਲ ਹੋ ਸਕਦਾ ਹੈ?
ਹਾਂਜੀ।
ਹੂੰ। ਤਾਂ ਕਰਕੇ।
ਕਿ ਜਦੋਂ ਕਿ ਆਪਾਂ ਵੀਡੀਓ ਵੇਖੀ ਬਾਈ ਐਂ ਬਾਂਹ ਮਾਰਦਾ ਪਿਆ ਚਲਾ ਕੇ, ਅਤੇ ਆਪਾਂ ਕਿ ਕੱਟ ਕੇ ਅਤੇ ਵੀਡੀਓ ਵਾਇਰਲ ਹੋ ਗਈ ਹੈ ਜੀ।
ਹੂੰ। ਹੂੰ।
ਹਾਂਜੀ।
ਜਦੋਂ ਵਾਇਰਲ ਹੋਈ ਫਿਰ ਇਹਨਾਂ ਨੂੰ ਦੱਸਿਆ? ਪਹਿਲਾਂ ਇਹਨਾਂ ਨੂੰ ਪਤਾ ਸੀ?
ਨਹੀਂ, ਪਹਿਲਾਂ ਨਹੀਂ ਇਹਨਾਂ ਨੂੰ ਸੀ ਪਤਾ ਸੀਗਾ ਜੀ।
ਹੂੰ।
ਕਿ ਉਹਦਾ ਬਾਈ ਨੂੰ ਪੁੱਛਿਆ ਸੀ ਕਿ ਆਪਾਂ ਵੀਡੀਓ ਪਾਉਣ ਲੱਗੇ ਹਾਂ ਜੀ, ਕਿ ਜਦੋਂ ਕਿ ਆਪਾਂ ਨੂੰ 2-3 ਦਿਨਾਂ ਬਾਅਦ ਪਤਾ ਲੱਗੇ ਕਿ ਵੀਡੀਓ ਵਾਇਰਲ ਹੋਣ ਲੱਗ ਪਈ, ਫਿਰ ਬਾਈ ਨੂੰ ਦੱਸਿਆ ਸੀ ਆਪਾਂ ਜੀ ਕਿ ਵੀਡੀਓ ਵਾਇਰਲ ਹੋਈ ਜਾਂਦੀ ਹੈ ਆਪਣੀ।
ਹੂੰ। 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 ਫਿਰ ਇਹਨਾਂ ਨੇ ਤੁਹਾਨੂੰ ਕੀ ਕਿਹਾ?
ਹਾਂਜੀ। ਫਿਰ ਇਹਨਾਂ ਨੇ ਇਹੀ ਕਿਹਾ ਸੀ ਕਿ ਚਲੋ ਕਿ ਵਧੀਆ ਚੰਗੀ ਗੱਲ ਹੈ, ਤੁਸੀਂ ਕਹਿੰਦੇ ਕਿ ਹੋਰ ਵੀ ਵੀਡੀਓ ਹੈਗੀਆਂ ਤੁਹਾਡੇ ਕੋਲ, ਤੁਸੀਂ ਹੋਰ ਵੀ ਪਾਈ ਚੱਲੋ।
ਹੂੰ।
ਹਾਂਜੀ।
ਅੱਛਾ, ਇਜਾਜ਼ਤ ਲੈ ਕੇ ਪਾਈ ਸੀ।
ਹਾਂਜੀ।
ਹੂੰ। ਮਾਤਾ, ਨੂੰਹ ਕਿਵੇਂ ਲੱਗਦੀ ਹੈ?
ਨੂੰਹ ਮੈਨੂੰ ਬਹੁਤ ਵਧੀਆ ਲੱਗਦੀ, ਬਹੁਤ ਵਧੀਆ।
ਹੂੰ। ਹੂੰ।
ਇਹੋ ਜਿਹੀਆਂ ਨੂੰਹਾਂ ਘਰ ਘਰ ਹੋਣ, ਜਿਹੋ ਜਿਹੀ ਮੈਨੂੰ ਨੂੰਹ ਮਿਲੀ ਆ।
ਅੱਛਾ। ਹੂੰ।
ਹਾਂ,
ਤੇ ਪਿਆਰ ਕਰਦੀ ਹੈ?
ਵਾਧੂ।
ਜਿਵੇਂ ਉਹਨਾਂ ਦੇ ਮਾਪਿਓ ਹੈ ਨਹੀਂ, ਉਹ ਕਹਿੰਦੀ ਮੇਰਾ ਮਾਪਿਓ ਤੁਸੀਂ ਆ।
ਹਾਂ ਹਾਂ,
ਤੁਹਾਨੂੰ ਫਿਰ ਲੱਗਦਾ ਬਣੇ ਹੋ ਮਾਂ ਪਿਓ ਉਹਨਾਂ ਦਾ ਫਿਰ?
ਬਣ ਗਈ ਮੈਂ ਤਾਂ।
ਹੂੰ।
ਜਿੱਦਣ ਦੀ ਇਹ ਆਈ ਹੈ ਨਾ, ਉਹਦੇ ਦੀ ਮੈਨੂੰ ਐਂ ਲੱਗਦੀ ਵੀ ਮੇਰੀ ਧੀ ਤਾਂ ਗਾਂਹ ਗਈ ਤੇ ਮੇਰੀ ਧੀ ਇਹੀ ਆ, ਇੱਕ ਹੀ ਆ ਮੇਰੀ ਧੀ।
ਹੂੰ। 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 ਹੂੰ।
ਹਾਂ, ਤੇ ਮੇਰੀ
ਕਹਿੰਦੇ ਵੀ ਸੱਸਾਂ ਜਿੰਨੀਆਂ ਮਰਜ਼ੀ ਹੋ ਜਾਣ, ਮਾਂ ਨਹੀਂ ਬਣ ਸਕਦੀਆਂ।
ਹਾਂ ਮਾਂ ਨਹੀਂ ਬਣ ਸਕਦੀ, ਪਰ ਮੈਂ ਤਾਂ ਬਣ ਗਈ।
ਹੂੰ।
ਹਾਂ,
ਤੇ ਨੂੰਹ ਕਹਿੰਦੇ ਧੀ ਨਹੀਂ ਬਣ ਸਕਦੀ ਹੁੰਦੀ।
ਧੀ ਨਹੀਂ ਬਣ ਸਕਦੀ।
ਬਣ ਜੂ ਫਿਰ ਉਹ ਧੀ?
ਹੁਣ ਇਹਨੂੰ ਇਹਦੇ ਮਨ 'ਚ ਇਹਨੂੰ ਪਤਾ, ਪਰ ਮੈਨੂੰ ਮੇਰੇ ਮਨ 'ਚ ਮੈਨੂੰ ਪਤਾ ਵੀ ਮੈਂ ਆਪਦੀ ਧੀ ਬਣਾ ਲਈ ਹੈ।
ਹੂੰ। ਹੂੰ।
ਹਾਂ, ਧੀ ਬਣਾ ਲਈ ਮੈਂ।
ਧੀ ਬਣਾ ਲਈ ਹੈ। ਹੂੰ।
ਜਿੱਦਣ ਦੀ ਇਹ ਵਿਹੜੇ 'ਚ ਵੜ ਗਈ, ਅਸੀਂ ਉਹਦੇ ਦੇ ਸੁੱਖ ਸ਼ਾਂਤੀ ਵਧੀਆ ਸਾਡੇ ਘਰੇ, ਵਧੀਆ ਬਰਕਤ ਘਰੇ ਸਾਡੇ, ਤੇ ਵਧੀਆ ਰਹਿੰਦੇ ਅਸੀਂ ਚਾਰੇ ਜੀ।
ਹੂੰ। ਹੂੰ। ਹੂੰ।
ਹਾਂ ਹਾਂ, ਜੀਨੇ ਹਾਂ।
ਵਧੀਆ ਚੈਨ ਨਾਲ ਜ਼ਿੰਦਗੀ ਜੀਂਦੇ ਹੋ। ਹੂੰ। ਤੇ ਜਦੋਂ ਜਿਵੇਂ ਇਹ ਭੋਲੀ ਹੈ ਭੈਣ, ਤੇ ਅੱਕ ਤਾਂ ਨਹੀਂ ਜਾਂਦੇ ਵੀ ਕਦੇ ਵੀ ਇਹਨੂੰ ਬਾਰ-ਬਾਰ ਕਹਿਣਾ ਪੈਂਦਾ ਹੋਵੇ?
ਨਾ, ਮੈਂ ਕਦੇ ਇਹਨੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਕਦੇ ਕਹਿਣ ਦਾ, ਕਦੇ ਨਹੀਂ ਮੌਕਾ ਦਿੱਤਾ।
ਹੈਂ? ਅੱਛਾ। ਹੂੰ।
ਤੜਕੇ ਮੈਂ ਲੇਟ ਉੱਠਦੀ, ਮੈਥੋਂ ਉੱਠਿਆ ਨਹੀਂ ਜਾਂਦਾ, ਮੇਰੇ ਗੋਡੇ ਗਾਡੇ ਦੁਖਦੇ, ਚਾਹ ਨਹੀਂ ਮੈਥੋਂ ਬਣਦੀ।
ਹੂੰ।
ਇਹ ਜਿੱਦਣ ਦੀ ਆਈ ਉਦੋਂ ਦਾ ਮੈਂ ਕਦੇ ਚਾਹ ਨਹੀਂ ਬਣਾਈ।
ਹੂੰ।
ਇਹਨੇ ਮੈਨੂੰ ਸੁੱਤੀ ਪਈ ਨੂੰ ਆਵਾਜ਼ ਦੇਣੀ, ਮੰਮੀ ਚਾਹ ਪੀ ਲਾ।
ਹੂੰ।
ਮੈਂ ਆਖਦਾ ਮੈਨੂੰ ਇਹਨੇ ਪਾਣੀ ਦਾ ਗਲਾਸ ਦੇਣਾ ਮੂੰਹ ਧੋਣ ਨੂੰ, ਮੈਂ ਮੰਜੇ 'ਤੇ ਬੈਠੀ ਨੂੰ ਚਾਹ ਲੈ ਲੈਣੀ।
ਹੂੰ।
ਮੈਨੂੰ ਵਧੀਆ ਚਾਹ ਪਾਣੀ ਵਧੀਆ ਦਿੰਦੀ। ਇੰਨਾ ਸੁੱਖ ਮੇਰੀ ਵੀ ਹੁਣ ਚੱਲ ਆਪਾਂ ਗੱਲ ਗਾਂਹ ਜਾ ਵੜਨੀ ਆ।
ਹੂੰ।
ਹੂੰ।
ਸੁੱਖ ਨਹੀਂ ਮਿਲਿਆ ਮੈਨੂੰ ਪਿੱਛੇ।
ਹੂੰ।
ਹਾਂ, ਬਹੁਤ ਮੈਂ ਬਹੁਤ ਔਖੀ ਆ, ਮੈਂ ਬਹੁਤ ਔਖੇ ਦਿਨ ਕੱਢੇ ਆ।
ਹੂੰ।
ਪਰ ਅੱਜ ਗਰੀਬੀ 'ਚ ਵੀ ਮੈਂ ਪੁੱਤ ਬਹੁਤ ਰੁਲੀ ਆ, ਬਹੁਤ ਜ਼ਿਆਦਾ।
ਇੰਨੀ ਗਰੀਬੀ 'ਚ ਵੀ ਰੁਲੇ ਤੁਸੀਂ? ਹੂੰ।
ਪਰ ਹਜੇ ਵੀ ਮੈਨੂੰ ਮਾਲਕ ਮੈਨੂੰ ਘਰ ਦੇ ਦੇਵੇ, ਮੇਰੇ ਸਿਉਣੇ ਵਰਗੀ ਨੂੰਹ ਮੈਂ ਕਿੱਥੇ ਲੈ ਕੇ ਜਾ।
ਹੂੰ। ਬਾਰ-ਬਾਰ ਤਾਂ ਹਨਾ ਘਰ ਮਕਾਨ ਬਦਲਦਾ ਹੀ ਬੰਦਾ ਅੱਕ ਜਾਂਦਾ।
ਹਾਂ, ਅੱਕ ਜਾਂਦਾ।
ਹੂੰ। ਕਿਸੇ ਦੇ ਰਹਿਣਾ, ਕਿਸੇ ਦੇ ਹਨਾ ਅਧੀਨ ਰਹਿਣਾ, ਡਰ ਡਰ ਕੇ ਰਹਿਣਾ।
ਹਾਂ, ਪਰ ਹਜੇ ਹਾਂ
ਆਪਦੇ ਘਰੇ ਤਾਂ ਕਹਿੰਦੇ ਬੰਦਾ ਭਲਾਂ ਦੀ ਖੂਹ ਪੱਟ ਲੇ।
ਖੂਹ ਪੱਟ ਲਏ, ਪਰ ਬੇਗਾਨੇ ਘਰੇ ਤਾਂ ਡਰ ਹੀ ਡਰ ਆ।
ਤੇ ਹੂੰ। ਹੂੰ।
ਪਰ ਹਜੇ ਮੈਨੂੰ ਇਹਨਾਂ ਨੇ ਵਿਚਾਰਿਆਂ ਨੇ, ਇਹ ਵਿਚਾਰੇ ਮਾਸਟਰ ਆ, ਇਹ ਰਹਿੰਦੇ ਆ ਜਲਾਲਾਬਾਦ, ਇਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ।
ਹੂੰ। ਹੂੰ।
ਕਹਿੰਦੇ ਮਾਤਾ ਤੂੰ ਬੇਫਿਕਰੀ ਹੋ ਕੇ ਵਿਆਹ ਕਰ ਲਾ, ਤੈਨੂੰ ਕੋਈ ਟੈਨਸ਼ਨ ਨਹੀਂ, ਅਸੀਂ ਤੇਰੀ ਬਾਂਹ ਫੜਾਂਗੇ।
ਹੂੰ। ਹੂੰ।
ਵਧੀਆ ਪਾਰਟੀ 'ਤੇ ਵੀ ਆਏ ਆ, ਵਧੀਆ ਮੇਰੇ ਨਾਲ ਉਹਨਾਂ ਨੇ, ਉਹਦੀ ਮਾਤਾ ਇੱਥੇ ਰਹੀ ਆ ਜਿੰਨੇ ਦਿਨ ਸਾਡਾ ਵਿਆਹ ਨਹੀਂ ਹੋਇਆ, ਵਧੀਆ ਰਹੇ ਆ ਮੇਰੇ ਨਾਲ ਉਹ।
ਹੂੰ। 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 ਹੂੰ।
ਹਜੇ ਵੀ ਉਹ ਆਂਹਦੇ ਤੁਹਾਨੂੰ ਕੋਈ ਇੱਥੋਂ ਕੱਢਣ ਵਾਲਾ ਨਹੀਂ ਜੰਮਿਆ, ਤੁਸੀਂ ਜਿੰਨਾ ਚਿਰ ਜ਼ਿੰਦਗੀ ਜਿਉਂਦੇ ਜਾਓ ਇੱਥੇ।
ਹੂੰ। ਹੂੰ।
ਪਰ ਨਹੀਂ, ਆਪਦਾ ਵੀ ਮਹਾਰਾਜ ਨੇ ਬਣਾਉਣਾ ਚਾਹੀਦਾ, ਆਸ ਰੱਖੀਏ ਵੀ ਰੱਬ ਆਪਦਾ ਵੀ ਦੇਵੇ।
ਹੂੰ। ਹੂੰ।
ਵੀ ਬੇਗਾਨੇ ਘਰੇ ਤਾਂ ਡਰ ਹੀ ਡਰ ਆ।
ਹੂੰ। ਹੁੰਦਾ ਹੀ ਆ, ਆਸ ਤਾਂ ਉਮੀਦ ਤਾਂ ਬੰਦੇ ਨੂੰ ਹੁੰਦੀ ਆ ਵੀ ਜਿੰਦੇ ਜੀ ਮੈਂ ਆਪਦੇ ਹਨਾ ਪੁੱਤ ਦਾ ਘਰ ਬਾਰ ਵੇਖਾਂ, ਬਣਿਆ ਵੇਖਾਂ।
ਹਾਂ ਹਾਂ,
ਹਾਂ।
ਵੇਖਾਂ ਮੈਂ ਇਹਨਾਂ ਦੇ ਧੀਆਂ ਪੁੱਤ ਵੇਖਾਂ।
ਹੂੰ।
ਮੈਨੂੰ ਬਹੁਤ ਹੁਣ ਮੇਰਾ ਦਿਨੋਂ ਦਿਨ ਨਾ ਹੁਣ ਮੇਰਾ ਦਿਲ ਟੈਨਸ਼ਨ 'ਚ ਰਹਿੰਦਾ,
ਹੂੰ।
ਮੈਨੂੰ ਟੈਨਸ਼ਨ ਰਹਿੰਦੀ ਆ ਵੀ ਹੁਣ ਇਹਨਾਂ ਨੂੰ ਮਹਾਰਾਜ ਨੇ ਮੇਰੀ ਇੱਕ ਪੂਰੀ ਕਰਤੀ ਅਰਦਾਸ, ਬਸ ਇੱਕ ਹੋਰ ਕਰ ਦੇਵੇ, ਬਸ ਫਿਰ ਮੈਂ ਖੁਸ਼ ਹੀ ਖੁਸ਼ ਹਾਂ।
ਹੂੰ। ਹੂੰ। ਘਰ ਚਾਹੀਦਾ।
ਮਾਲਕ ਹਾਂਜੀ, ਘਰ ਚਾਹੀਦਾ ਮੈਨੂੰ, ਹੋਰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਮਹਾਰਾਜ ਘਰ ਦੇ ਦੇਵੇ, ਮੈਂ ਰੋਟੀ ਆਪਦੀ ਅਸੀਂ ਕਮਾ ਕੇ ਖਾ ਲਾਂਗੇ।
ਘਰ। ਹੂੰ। ਹੂੰ।
ਅੱਗੇ ਵੀ ਕਮਾ ਕੇ ਖਾਂਦੇ ਆਪਾਂ ਤੇ ਹੁਣ ਵੀ ਖਾ ਲਾਂਗੇ, ਬਸ ਮੈਨੂੰ ਮਾਲਕ ਘਰ ਦੇ ਦੇਵੇ।
ਹੂੰ। ਹੂੰ। ਸਾਰਾ ਪਰਿਵਾਰ ਹੀ ਫਿਰ ਦਿਹਾੜੀ ਮਜ਼ਦੂਰੀ ਕਰਦਾ?
ਹਾਂਜੀ, ਹੁਣ ਤਾਂ ਵਿਚਾਰੇ ਪਹਿਲਾਂ ਸਾਡੇ ਬੱਕਰੀਆਂ ਸੀਗੀਆਂ, ਬੱਕਰੀਆਂ ਸਾਡੀਆਂ ਐਤਕੀ ਸਿਆਲ 'ਚ ਬਹੁਤ ਮਰ ਗਈਆਂ ਅਤੇ ਸਾਨੂੰ ਬਹੁਤ ਘਾਟਾ ਪੈ ਗਿਆ।
ਹੂੰ। ਹੂੰ। ਅੱਛਾ।
ਮੇਰੀ ਧੀ ਨੇ ਮੇਰੀ ਬਾਂਹ ਫੜੀ ਆ, ਉਹਨੇ ਸਾਨੂੰ 50,000 ਦਾ ਲੋਨ ਚੁਕਾਇਆ, ਅਸੀਂ ਬੱਕਰੀਆਂ ਲਈਆਂ, ਬੱਕਰੀਆਂ 'ਚ ਸਾਨੂੰ ਵਾਧੂ ਘਾਟਾ ਪੈ ਗਿਆ।
ਹੂੰ। ਹੂੰ। ਹੂੰ।
ਫਿਰ ਅਸੀਂ ਹਾਰ ਕੇ ਹੁਣ ਵੇਚ ਹੀ ਦਿੱਤੀਆਂ।
ਅੱਛਾ।
ਹਾਂ, ਅਸੀਂ ਵੇਚ ਦਿੱਤੀਆਂ। ਹੁਣ ਮੈਂ ਬਿਮਾਰੀ ਪੈ ਗਈ ਸੀਗੀ ਅਤੇ ਵੇਚ ਦਿੱਤੀਆਂ ਸੀ।
ਉਹ ਬਿਮਾਰੀ ਬਮੂਰੀ ਪੈ ਗਈ ਸੀ ਉਹਨਾਂ ਨੂੰ? ਹੂੰ।
ਹੁਣ ਆਪਦਾ ਦਿਹਾੜੀ ਦਿਹੂੜੀ ਕਰਕੇ ਅਤੇ ਚੱਲ ਟਾਈਮ ਪਾਸ ਕਰਾਂਗੇ।
ਹੂੰ। ਚਲੋ ਧੰਨਵਾਦ ਮਾਤਾ, ਤੁਸੀਂ ਸਾਰੇ ਪਰਿਵਾਰ ਦਾ ਤੁਹਾਡੇ ਦਾ ਤੁਸੀਂ ਟਾਈਮ ਦਿੱਤਾ ਸਾਨੂੰ।
ਹਾਂਜੀ, ਕੋਈ ਨਹੀਂ ਪੁੱਤ, ਸਤਿ ਸ਼੍ਰੀ ਅਕਾਲ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।